ਤੇ Tarn Taran ਜਿਮਨੀ ਚੋਣ ਆਮ ਆਦਮੀ ਪਾਰਟੀ ਜਿੱਤ ਗਈ ਹੈ। ਪੰਦਰਾਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਗਿਆਰਾਂ ਹਜ਼ਾਰ ਤਿੰਨ ਸੌ ਸਤਾਰਾਂ ਲੀਡ ਲੈ ਕੇ ਅੱਗੇ ਚੱਲ ਰਹੀ ਹੈ। ਰਹਿ ਗਿਆ ਸਿਰਫ ਇੱਕ ਰਾਊਂਡ, ਚੰਦ ਮਿੰਟਾਂ ਦੇ ਵਿੱਚ ਉਹ ਵੀ ਇੱਕ ਰਾਊਂਡ ਕਲੀਅਰ ਹੋ ਜਾਵੇਗਾ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਭੰਗੜੇ ਪੈਣੇ ਸ਼ੁਰੂ ਹੋ ਚੁੱਕੇ ਨੇ। ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਆਮ ਆਦਮੀ ਪਾਰਟੀ ਪੂਰਾ ਜਸ਼ਨ ਮਨਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਵੱਡੀ ਪਾਰਟੀ ਜਾਂ ਕਹਿ ਲਓ ਕਿ ਸਭ ਤੋਂ ਨੰਬਰ ਦੀ ਹੋ ਕੇ ਸਾਹਮਣੇ ਆਈ ਹੈ। ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਆਮ ਆਦਮੀ ਪਾਰਟੀ ਦੀਆਂ ਨੇ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਨੇ, ਜਿੱਥੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਕਿ ਖੁਸ਼ੀ ਮਨਾਈ ਜਾ ਰਹੀ ਹੈ। Tarn Taran ਦੀ ਜਿਮਨੀ ਚੋਣ ਜਿੱਤ ਕੇ, ਜਿੱਥੇ ਪੂਰੀ ਆਮ ਆਦਮੀ ਪਾਰਟੀ ਨੇ ਜੀ ਜਾਨ ਲਗਾ ਕੇ ਮਿਹਨਤ ਕੀਤੀ, ਵੱਖ-ਵੱਖ ਪੂਰੇ Tarn Taran ਦੇ ਵਿੱਚ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ। Bhagwant ਮਾਨ ਹੋਰਾਂ ਨੇ ਵੱਡੇ ਵੱਡੇ ਰੋਡ ਸ਼ੋਅ ਕੀਤੇ। ਰੋਡ ਸ਼ੋਅ ਤੋਂ ਬਾਅਦ ਨਿੱਕੀਆਂ ਨਿੱਕੀਆਂ ਜਾਂ ਤੁਸੀਂ ਕਹਿ ਲਓ ਕਿ ਵੱਖ-ਵੱਖ ਘਰਾਂ ਘਰਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਮੀਟਿੰਗਾਂ ਕੀਤੀਆਂ, ਲੋਕਾਂ ਨੂੰ ਦੱਸਿਆ ਕਿ ਕੀ ਜੇਕਰ ਤੁਸੀਂ ਸਾਨੂੰ ਜਿਤਾਉਂਦੇ ਹੋ ਇਸ ਜਿਮਨੀ ਚੋਣ ਦੇ ਵਿੱਚ ਸਰਕਾਰ ਦੀ, ਤੁਹਾਡੀ ਸਰਕਾਰ ਤੇ ਸਰਕਾਰ ਦਾ ਹੀ ਐਮਐਲਏ ਦੇ ਨਾਮ ਤੋਂ ਜਿਹੜੀ ਮੁਹਿੰਮ ਉਹਨੇ ਚਲਾਈ, ਉਹ ਵਾਲੀ ਆਪ ਦੀ ਸਰਕਾਰ ਤੇ ਆਪ ਦਾ ਹੀ ਐਮਐਲਏ, ਉਹ ਮੁਹਿੰਮ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ Tarn Taran ਦੇ ਵਿੱਚ ਪ੍ਰਚਾਰ ਕੀਤਾ ਗਿਆ। ਤੇ ਉਸ ਪ੍ਰਚਾਰ ਦਾ ਜਿਹੜਾ ਨਤੀਜਾ ਹੈ ਉਹ ਤੁਸੀਂ ਵੇਖ ਸਕਦੇ ਹੋ। ਉਹ ਨਤੀਜਾ ਜਿਹੜਾ ਨਿਕਲ ਕੇ ਸਾਹਮਣੇ ਆਇਆ ਕਿ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਆਮ ਆਦਮੀ ਪਾਰਟੀ ਦਾ ਪੰਦਰਵੇਂ ਰਾਊਂਡ ਦੇ ਵਿੱਚ ਗਿਆਰਾਂ ਹਜ਼ਾਰ ਤਿੰਨ ਸੌ ਸਤਾਰਾਂ ਦੀ ਲੀਡ ਹੋ ਚੁੱਕੀ ਹੈ। ਤੇ ਹੁਣ ਆਮ ਆਦਮੀ ਪਾਰਟੀ ਨੇ ਸਾਰਿਆਂ ਨੂੰ ਪਛਾੜ ਕੇ ਰੱਖ ਦਿੱਤਾ ਹੈ। ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੇ ਉੱਤੇ ਵਿਸ਼ਵਾਸ ਜਤਾਇਆ ਇੱਕ ਵਾਰ ਫਿਰ ਤੋਂ ਕਿ ਜਿਹੜਾ ਸਾਲ ਇੱਕ ਰਹਿ ਚੁੱਕਾ ਹੈ ਆਮ ਆਦਮੀ ਪਾਰਟੀ, ਆਮ ਆਦਮੀ ਸਰਕਾਰ ਦਾ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਦੁਬਾਰਾ ਤੋਂ ਜਿਹੜਾ ਐਮਐਲਏ ਬਣਾ ਕੇ Tarn Taran ਦਾ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਬਣਾ ਕੇ ਉਹਨਾਂ ਨੂੰ ਵਿਧਾਨ ਸਭਾ ਭੇਜਿਆ ਜਾਏਗਾ, ਜਿੱਥੇ ਹੁਣ ਆਮ ਆਦਮੀ ਪਾਰਟੀ ਇੱਕ ਸਾਲ ਦੇ ਵਿੱਚ ਜਿੰਨੇ ਕੰਮ ਜ਼ਿਆਦਾ ਹੋ ਸਕਣਗੇ ਉਹ ਕਰਨ ਦੀ ਉਹਨਾਂ ਦੀ ਉਮੀਦ ਹੈ। ਤਾਂ ਲੋਕ ਦੀ ਉਮੀਦ ਤੇ ਹੁਣ ਖਰੇ ਉਤਰਨਗੇ ਜਾਂ ਨਹੀਂ ਤਾਂ ਸਮਾਂ ਦੱਸੇਗਾ। ਪਰ ਅੱਜ ਦੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਸੰਧੂ ਜਿੱਤ ਚੁੱਕੇ ਨੇ ਤੇ ਉਹਨਾਂ ਦਾ ਮੁਕਾਬਲਾ ਇਸ ਵਾਰ ਰਿਹਾ ਤੇ ਰਿਹਾ ਸਿੱਧਾ ਸੁਖਵਿੰਦਰ ਕੌਰ ਹੋਰਾਂ ਨਾਲ। ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ, ਉਹਨਾਂ ਨੇ ਵੀ ਬੜੀ ਤਗੜੀ ਤੁਸੀਂ ਕਹਿ ਲਓ ਕਿ ਸਟ੍ਰੈਟਜੀ ਅਪਣਾਈ, ਬਹੁਤ ਜ਼ਿਆਦਾ ਪ੍ਰਚਾਰ ਕੀਤਾ। ਸੁਖਬੀਰ ਬਾਦਲ, ਹਰਸਿਮਰਤ ਬਾਦਲ ਦੋਨੋਂ ਜਾਣੇ ਇੱਥੇ ਲੱਗੇ ਰਹੇ ਤੇ ਜਿਸ ਕਾਰਨ ਅਕਾਲੀ ਦਲ ਦਾ ਜਿਹੜਾ ਗ੍ਰਾਫ ਬਹੁਤ ਜ਼ਿਆਦਾ ਡਾਊਨ, ਜਿੱਥੇ ਅਕਾਲੀ ਦਲ ਪੰਜਵੇਂ ਨੰਬਰ ਤੇ ਪਹੁੰਚ ਗਿਆ ਸੀ, ਅੱਜ ਉਹੀ ਅਕਾਲੀ ਦਲ ਦੂਸਰੇ ਨੰਬਰ ਤੇ ਪਹੁੰਚ ਚੁੱਕਾ ਹੈ। ਤੇ ਹੁਣ ਉਹ ਤੀਸਰੇ ਨੰਬਰ ਤੇ ਪਹੁੰਚ ਚੁੱਕੇ ਨੇ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਨੇ ਇੰਡੀਪੈਂਡੈਂਟ ਚੁਣਾਵ ਲੜਿਆ, ਇਹ ਚੋਣ ਲੜੀ ਇੰਡੀਪੈਂਡੈਂਟ ਤੇ ਜਿਸ ਨੂੰ ਸਮਰਥਨ ਦਿੱਤਾ ਵਾਰਿਸ ਪੰਜਾਬ, ਅਕਾਲੀ ਦਲ ਵਾਰਿਸ ਪੰਜਾਬ, ਜਿਹੜੇ ਕਿ ਉਹਨਾਂ ਦੇ ਅੰਮ੍ਰਿਤਪਾਲ ਦੇ ਫਾਦਰ ਤੇ ਉਹਨਾਂ ਦਾ ਪਰਿਵਾਰ, ਉਹਨਾਂ ਨੇ ਸਪੋਰਟ ਕੀਤੀ। ਉਸ ਦੇ ਨਾਲ ਹੀ ਅਕਾਲੀ ਦਲ ਬਾਦਲ ਦੇ ਵਿੱਚੋਂ ਜਿਹੜੇ ਲੋਕ ਲੰਘ ਕੇ ਜਾਂ ਬਾਦਲ ਦੇ ਵਿੱਚੋਂ ਜਿਨ੍ਹਾਂ ਨੇ ਛੱਡ ਦਿੱਤਾ ਸੀਗਾ ਤੇ ਉਹਨਾਂ ਨੇ ਸਪੋਰਟ ਕੀਤੀ। ਗਿਆਨੀ ਹਰਪ੍ਰੀਤ ਸਿੰਘ, ਆਦੇਸ਼ ਪ੍ਰਤਾਪ ਕੈਰੋਂ ਅਤੇ ਹੋਰ ਜਿਹੜੇ ਲੀਡਰ ਨੇ, ਇਹਨਾਂ ਨੇ ਸਪੋਰਟ ਕੀਤੀ ਤੇ ਉਹ ਤੀਸਰੇ ਨੰਬਰ ਤੇ ਆਏ ਨੇ। ਤੇ ਸਭ ਤੋਂ ਵੱਡਾ ਝਟਕਾ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਨੂੰ ਲੱਗਾ, ਜਿਹੜੀ ਕਿ ਚੌਥੇ ਨੰਬਰ ਤੇ ਆ ਗਈ, ਜਿਹੜੇ ਆਪਣਾ ਮੁਕਾਬਲਾ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਨਾਲ ਦੇਖ ਰਹੀ ਸੀ ਕਿ ਅਸੀਂ ਦੂਸਰੇ ਨੰਬਰ ਤੇ ਹੈਗੇ ਆ, ਪਰ ਇਸ ਵਾਰ ਕਾਂਗਰਸ ਸਿੱਧਾ ਸਿੱਧਾ ਚੌਥੇ ਨੰਬਰ ਤੇ ਚਲੇ ਗਈ, ਚੌਥੇ ਨੰਬਰ ਤੇ ਆ ਕਾਂਗਰਸ ਚਲੀ ਗਈ। ਤੇ ਤਸਵੀਰਾਂ ਤੁਹਾਨੂੰ ਅਸੀਂ ਜਸ਼ਨ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਲਗਾਤਾਰ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਲੋਕਾਂ ਨੇ ਜਿਹੜਾ ਫਤਵਾ ਹੈ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਜਿੱਤ ਵੱਲ ਵੱਧਦੀ ਵੱਧਦੀ ਜਾ ਰਹੀ ਹੈ। ਹੁਣ ਅਖੀਰਲਾ ਰਾਉਂਡ ਰਹਿ ਗਿਆ ਹੈ। ਆਮ ਆਦਮੀ ਪਾਰਟੀ ਹੁਣ ਕਿੰਨੀ ਲੀਡ, ਫਾਈਨਲ ਲੀਡ ਜਿਹੜਾ ਦੇਖਣਾ ਹੋਵੇਗਾ ਕਿ ਫਾਈਨਲ ਲੀਡ ਕਿੰਨੀ ਕਿੰਨੀ ਵਿੱਚ ਆਉਂਦੀ ਹੈ। ਫਾਈਨਲ ਲੀਡ ਦੇ ਵਿੱਚ ਪਤਾ ਲੱਗੇਗਾ ਕਿ ਕਿੰਨੇ ਕਿੰਨੀ ਲੀਡ ਦੇ ਨਾਲ ਜਿਹੜੇ ਲੋਕ ਨੇ, ਜਾਂ ਤੁਸੀਂ ਕਹਿ ਲਓ ਕਿ ਕਿਹੜੀ ਫਾਈਨਲ ਲੀਡ ਕਿੰਨੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਈ ਹੈ, ਜਿਸ ਕਾਰਨ ਆਮ ਆਦਮੀ ਪਾਰਟੀ ਜਿੱਤ ਸਕੀ ਹੈ। ਇੱਕ ਲੱਖ ਬਾਨਵੇਂ ਹਜ਼ਾਰ ਜਿਹੜੀ ਵੋਟ ਹੈ ਉਹ ਸੀ ਆਮ ਆਦਮੀ ਉਹ ਸੀ Tarn Taran ਦੀ, ਤੇ ਜਿਸ ਤੋਂ ਬਾਅਦ ਹੁਣ ਵੋਟ ਪਈ ਹੈ ਤੇ ਹੁਣ ਵੱਖ-ਵੱਖ ਜਿਹੜੀ ਵੋਟ ਹੈ ਉਹ ਪ੍ਰੋਪਰ ਪਤਾ ਚੱਲੇਗਾ ਸੋਲ੍ਹਵੇਂ ਰਾਉਂਡ ਤੋਂ ਬਾਅਦ ਕਿ ਆਮ ਆਦਮੀ ਪਾਰਟੀ ਨੂੰ ਕਿੰਨੀ ਵੋਟ ਪੂਰੀ ਪਈ ਹੈ। ਇਸ ਸਮੇਂ ਜਿਹੜੀ ਵੋਟ ਹੈ ਹਰਮੀਤ ਸਿੰਘ ਸੰਧੂ ਨੂੰ ਚਾਲੀ ਹਜ਼ਾਰ ਵੋਟ ਪੈ ਚੁੱਕੀ ਹੈ ਤੇ ਜਿਹਦੇ ਵਿੱਚੋਂ ਗਿਆਰਾਂ ਹਜ਼ਾਰ ਤਿੰਨ ਸੌ ਸਤਾਰਾਂ ਦੇ ਹਿਸਾਬ ਦੇ ਨਾਲ ਹਰਮੀਤ ਸੰਧੂ ਜਿਹੜੇ ਨੇ ਉਹ ਵੀ ਅੱਗੇ ਚੱਲਦੇ ਪਏ ਨੇ। ਤੇ ਇਹਨਾਂ ਦੇ ਨਾਲ ਹੀ ਅਕਾਲੀ ਦਲ ਜਿਹੜਾ ਮੁਕਾਬਲੇ ਦੇ ਵਿੱਚ ਆਇਆ ਤੇ ਅਕਾਲੀ ਦਲ ਦੇ ਲੀਡਰਾਂ ਨੇ ਅਕਾਲੀ ਦਲ ਦੇ ਲੀਡਰਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸਾਨੂੰ ਇਸ ਮੁਕਾਬਲੇ ਦੇ ਵਿੱਚ ਲੈ ਕੇ ਆਏ, ਯਾਨੀ ਕਿ ਲੋਕਾਂ ਨੇ ਵਿਸ਼ਵਾਸ ਜਤਾਇਆ। ਹਾਰ ਜਿੱਤ ਤਾਂ ਇੱਕ ਅੱਧੇ ਬੰਦੇ ਦੀ ਹੋਣੀ ਸੀ, ਪਰ ਫਿਰ ਵੀ ਜੇਕਰ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਕਿਤੇ ਨਾ ਕਿਤੇ ਤਗੜਾ ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਨੇ ਦਿੱਤਾ ਜ਼ਰੂਰ ਹੈ, ਤੇ ਜਿਸ ਦੇ ਨਾਲ ਹੁਣ ਆਮ ਆਦਮੀ ਪਾਰਟੀ ਤਾਂ ਜਿੱਤ ਗਈ ਹੈ, ਪਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਹੋ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਵੱਡੇ ਵਧੇਗਾ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸ਼ਾਇਦ ਹਵਾ ਬਣਨ ਦੇ ਬਣਾਉਣ ਦੀ ਕੋਸ਼ਿਸ਼ ਜਿਹੜੇ ਨੇ ਉਹ ਸਾਰੇ ਕਰ ਸਕਦੇ ਨੇ। ਤੇ ਲਗਾਤਾਰ ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਕਿ ਜਿਮਨੀ ਚੋਣ ਹਮੇਸ਼ਾ ਹੀ ਸਰਕਾਰ ਦੀ ਰਹਿੰਦੀ ਹੈ, ਪਰ ਇਸ ਵਾਰ ਇਸ ਵਾਰ ਇਸ ਤਰ੍ਹਾਂ ਹੋਇਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰ ਆਮ ਆਦਮੀ ਪਾਰਟੀ ਇਸ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਪਹਿਲੇ ਡਾਊਨ ਜਾ ਰਹੀ ਸੀਗੀ, ਉਦੋਂ ਝਟਕਾ ਇਹ ਲੱਗਾ ਕਿ ਜੇਕਰ ਕਾਂਗਰਸ ਅੱਗੇ ਜਾਂਦੀ ਤਾਂ ਵੀ ਇਹ ਹੋਣਾ ਸੀਗਾ, ਚੱਲ ਕਾਂਗਰਸ ਅੱਗੇ ਗਈ, ਇਹ ਲੜ ਰਹੀ ਸੀ। ਪਰ ਜਿਹੜੀਆਂ ਪਾਰਟੀਆਂ, ਜਿਹੜੀ ਪਾਰਟੀ ਅਕਾਲੀ ਦਲ ਪਿਛਲੇ ਪਿਛਲੀਆਂ ਚੋਣਾਂ ਦੀ ਜੇ ਗੱਲ ਕਰ ਲਈਏ, ਉਹਦੇ ਵਿੱਚ ਕਿਤੇ ਸਟੈਂਡ ਹੀ ਨਹੀਂ ਕਰ ਪਾ ਰਹੀ ਸੀ, ਉੱਥੇ ਹੀ ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਨੇ ਜਿਹੜਾ ਹੈ ਕਿ ਝਟਕਾ ਦਿੱਤਾ। ਜੇ ਗੱਲ ਕਰ ਲਈਏ ਅਕਾਲੀ ਦਲ ਦੇ ਹਾਰਨ ਦੀ, ਤੇ ਅਕਾਲੀ ਦਲ ਹਾਰਿਆ ਹੈ ਸਿਰਫ ਵਾਰਿਸ ਪੰਜਾਬ ਨੇ ਜਿੰਨੀਆਂ ਵੋਟਾਂ ਵਾਰਿਸ ਪੰਜਾਬ ਨੇ ਲਈਆਂ ਨੇ, ਜਿਹੜੇ ਮਨਦੀਪ ਸਿੰਘ ਨੇ, ਉਨੀਆਂ ਹੀ ਵੋਟਾਂ ਦਾ ਡਿਫਰੈਂਸ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਿਹਾ। ਜੇਕਰ ਆਮ ਆਦਮੀ ਪਾਰਟੀ, ਜੇਕਰ ਮਨਦੀਪ ਸਿੰਘ ਦੀ ਜਗ੍ਹਾ ਇਕੱਲਾ ਇੱਕ ਅਕਾਲੀ ਦਲ ਲੜਦਾ ਹੁੰਦਾ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਜਿੱਤ ਦਾ ਹੋਣਾ ਸੀਗਾ, ਅਕਾਲੀ ਦਲ ਦੀ ਜਿੱਤ ਹੋਈ ਹੋਣੀ ਸੀ। ਪਰ ਖੈਰ, ਇਹ ਜਿੱਤ ਹਾਰ ਤਾਂ ਚਲੋ ਬਣੀ ਹੈ, ਪਰ Tarn Taran ਦੀ ਚੋਣ ਦੇ ਵਿੱਚ ਮੁਕਾਬਲਾ ਜਿਹੜਾ ਸੀ ਉਹ ਲਗਾਤਾਰ ਭਖਦਾ ਜਾ ਰਿਹਾ ਸੀ ਤੇ ਜਿਹੜਾ ਫਸਵਾਂ ਮੁਕਾਬਲਾ ਪਹਿਲੇ ਤਿੰਨ ਚਾਰ ਤੋਂ ਲੈ ਕੇ ਛੇ ਰਾਉਂਡ ਦੇ ਵਿੱਚ ਵੇਖਣ ਨੂੰ ਮਿਲਿਆ। ਪਰ ਛੇਵੇਂ ਰਾਉਂਡ ਤੋਂ ਬਾਅਦ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਦੀ ਜਿਹੜੀ ਲੀਡ ਵਧੀ, ਤਾਂ ਉਸ ਲੀਡ ਨੇ ਲਗਾਤਾਰ ਤੁਸੀਂ ਕਹਿ ਲਓ ਕਿ ਲੀਡ ਬਣਾਈ ਰੱਖੀ ਹਰਮੀਤ ਸੰਧੂ ਨੇ ਤੇ ਆਮ ਆਦਮੀ ਪਾਰਟੀ ਜਿੱਤ ਵੱਲ ਵਧਦੀ ਗਈ। ਤਾਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੈਗੇ ਹੋ, ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਵੱਖ-ਵੱਖ ਏਰੀਏ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ।